ਦੇਸ਼ ਔਰ ਸਮਾਜ ਵਾਸਤੇ ਉਹਨਾਂ ਨੇ ਸ਼ਹਾਦਤ ਦਿੱਤੀ। ਜਦੋਂ ਅਸੀਂ ਉਹਨਾਂ ਲੋਕਾਂ ਦੀ ਗੱਲ ਕਰਦੇ ਹਾਂ ਕਿ ਕਿਸੇ ਦਾ ਕੱਦ ਛੋਟਾ ਸੀ ਤਾਂ ਇੱਟਾਂ ਰੱਖ ਕੇ ਤੋਪ ਦੇ ਅੱਗੇ ਆ ਗਿਆ। ਇੱਕ ਸ਼ਹਾਦਤ ਦੇਣ ਦੀ ਵੀ ਹੋੜ ਸੀ ਕਿ ਮੈਂ ਆਪਣੀ ਕੌਮ ਔਰ ਦੇਸ਼ ਵਾਸਤੇ ਕੁਝ ਕਰ ਸਕਾਂ। ਔਰ ਅੱਜ ਜਿੰਨੇ ਲੋਕਾਂ ਨੇ ਵੀ ਪ੍ਰਵਚਨ ਕੀਤੇ ਆ, ਉਹਨਾਂ ਨੇ ਇੱਕ ਏਕਤਾ ਦਾ ਸਭ ਨੂੰ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ।
ਤੇ ਇਹ ਸ਼ਹੀਦੀ ਦਿਹਾੜਾ ਸਾਨੂੰ ਯਾਦ ਦਿਲਾਉਂਦਾ ਹੈ ਕਿ ਦੇਸ਼ ਦੇ ਲਈ ਜਿਵੇਂ ਸਾਡੇ ਪੁਰਖਿਆਂ ਨੇ ਕੁਰਬਾਨੀਆਂ ਦਿੱਤੀਆਂ ਨੇ, ਸਾਨੂੰ ਉਸ ਤੋਂ ਬੜੀ ਪ੍ਰੇਰਨਾ ਮਿਲਦੀ ਹੈ।
ਅੱਜ ਅਸੀਂ ਇਹ ਸ਼ਹੀਦੀ ਸਥਾਨ ਤੇ ਖੜੇ ਹਾਂ, ਜਿੱਥੇ ਨਾਮਧਾਰੀਆਂ ਦੇ ਸ਼ਹੀਦ ਹੋ ਕੇ ਅੰਗਰੇਜ਼ਾਂ ਦੀ ਜਿਹੜੀ ਬੱਬਰਤਾ ਸੀ, ਉਹਦੇ ਖਿਲਾਫ ਤੋਪਾਂ ਦੇ ਮੂਹਰੇ ਖੜੇ ਹੋ ਕੇ ਉਹਨਾਂ ਦੀ ਸ਼ਹੀਦ ਹੋਈ ਹੈ, ਸ਼ਹਾਦਤ ਹੋਈ ਹੈ। ਦੇਸ਼ ਔਰ ਸਮਾਜ ਵਾਸਤੇ ਉਹਨਾਂ ਨੇ ਸ਼ਹਾਦਤ ਦਿੱਤੀ ਹੈ। ਅੱਜ ਉਹਨਾਂ ਦੀ ਨਿਮਿਤ ਤੇ ਪ੍ਰੋਗਰਾਮ ਸੀਗਾ। ਸ਼ਹਾਦਤ ਵੀ ਇੱਕ ਐਸੀ ਸੀ, ਜਦੋਂ ਅਸੀਂ ਉਹਨਾਂ ਲੋਕਾਂ ਦੀ ਗੱਲ ਕਰਦੇ ਹਾਂ ਕਿ ਕਿਸੇ ਦਾ ਕੱਦ ਛੋਟਾ ਸੀ ਤਾਂ ਇੱਟਾਂ ਰੱਖ ਕੇ ਤੋਪ ਦੇ ਅੱਗੇ ਆ ਗਿਆ। ਕਿਸੇ ਨੂੰ ਕਿਹਾ ਗਿਆ ਕਿ ਤੇਰਾ ਕਸੂਰ ਕੋਈ ਨਹੀਂ, ਤੂੰ ਜਾ ਸਕਦਾ, ਤਾਂ ਉਹਨੇ ਅੰਗਰੇਜ਼ ਦੀ ਦਾੜ੍ਹੀ ਫੜ ਕੇ ਇਹ ਕਹਿ ਦਿੱਤਾ, ਹੁਣ ਤਾਂ ਮੈਂ ਕਸੂਰ ਕਰ ਰਿਹਾ। ਮਤਲਬ ਇੱਕ ਸ਼ਹਾਦਤ ਦੇਣ ਦੀ ਵੀ ਹੋੜ ਸੀ ਕਿ ਮੈਂ ਆਪਣੀ ਕੌਮ ਔਰ ਦੇਸ਼ ਵਾਸਤੇ ਕੁਝ ਕਰ ਸਕਾਂ। ਅੱਜ ਉਸ ਧਰਤੀ ਤੇ ਅਸੀਂ ਆਏ ਹਾਂ, malerkotla ਦੇ ਵਿੱਚ ਉਹ ਸ਼ਹਾਦਤ ਹੋਈ ਹੈ, ਸਾਹਮਣੇ ਸਮਾਗਮ ਬਣਿਆ। ਔਰ ਅੱਜ ਜਿੰਨੇ ਲੋਕਾਂ ਨੇ ਵੀ ਪ੍ਰਵਚਨ ਕੀਤੇ ਆ, ਉਹਨਾਂ ਨੇ ਇੱਕ ਏਕਤਾ ਦਾ ਸਭ ਨੂੰ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ। ਅੱਜ ਸਾਡੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਵੀ ਜਨਮ ਦਿਹਾੜਾ, ਉਹਦੇ ਲਈ ਵੀ ਮੈਂ ਸਮਝਦਾ ਕਿ ਜੇ ਉਹਨਾਂ ਦੇ ਜੀਵਨ ਬਾਰੇ ਵੀ ਅਸੀਂ ਗੱਲ ਕਰਦੇ ਹਾਂ, ਉਹ ਸਾਰਾ ਜੀਵਨ ਹੀ ਸ਼ਹਾਦਤ ਨਾਲ ਭਰਿਆ ਹੋਇਆ, ਜਿਹਨੂੰ ਕਹਿੰਦੇ ਕਿ ਸਰਵੰਸ਼ ਵਾਰਿਆ, ਬਾਪ ਵਾਰਿਆ, ਬੱਚੇ ਵਾਰੇ, ਆਪ ਖੁਦ ਕੌਮ ਔਰ ਦੇਸ਼ ਦੀ ਖਾਤਰ ਸ਼ਹੀਦ ਹੋਏ ਨੇ। ਸੋ ਅੱਜ ਦਾ ਜਿਹੜਾ ਦਿਹਾੜਾ ਹੈ, ਇਹ ਇੱਕ ਬਹੁਤ ਹੀ ਪਵਿੱਤਰ ਦਿਹਾੜਾ ਹੈ। ਮੈਂ ਆਪਣੇ ਵੱਲੋਂ ਉਹਨਾਂ ਸਾਰੇ ਸ਼ਹੀਦਾਂ ਨੂੰ ਨਮਨ ਵੀ ਕਰਦਾ ਔਰ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੂੰ ਵੀ ਨਮਨ ਕਰਦਾ ਹੋਇਆ ਬਹੁਤ ਬਹੁਤ।
ਇਹ ਦਿਨ ਹੈ ਜਿਹੜਾ 17 ਜਨਵਰੀ ਆਏ ਸਾਲ ਮਨਾਇਆ ਜਾਂਦਾ ਬੜੀ ਸ਼ਰਧਾ ਨਾਲ। ਉਹਦੇ ਵਿੱਚ ਮੈਂ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਮੇਰੀ ਸਰਕਾਰ ਵੱਲੋਂ ਡਿਊਟੀ ਲਾਈ ਸੀ, ਮੈਂ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਲਈ ਉਹਨਾਂ ਦੀ ਹਾਜ਼ਰੀ ਲਵਾਉਣ ਲਈ ਇੱਥੇ।
ਕੀ ਕਹੋਗੇ ਸਰ, ਜਿਹੜਾ ਗਠਬੰਧਨ ਆ ਕਾਂਗਰਸ ਦੇ ਵਿੱਚ ਕਾਫੀ ਜ਼ਿਆਦਾ ਜਿਹੜੀ ਹੈਗੀ ਆ ਰੋਸ ਵੀ ਆ, ਆਮ ਆਦਮੀ ਪਾਰਟੀ ਦੇ ਵਿੱਚ ਵੀ ਰੋਸ ਆ ਵੀ ਜਿਹੜਾ ਹੈਗਾ ਰਲੇਵਾਂ ਨਾ ਹੋਇਆ ਜਾਵੇ।
ਵੇਖੋ, ਇਹ ਹਾਈ ਕਮਾਂਡ ਦੀ ਮਰਜ਼ੀ ਹੈ, ਜਿਵੇਂ ਉਹ ਕਹਿਣਗੇ। ਤੋਂ ਪਹਿਲਾਂ ਕਈ ਵਾਰੀ ਰੋਸੇ ਗਿਲੇ ਹੁੰਦੇ ਵੀ ਆ, ਜੇ ਉਤੋਂ ਉਹਨਾਂ ਨੇ ਚਾਹਿਆ ਤਾਂ ਉਸ ਤਰ੍ਹਾਂ ਹੀ ਹੋਣਾ।
ਨਹੀਂ, ਐਮਐਲਏ ਸਾਹਿਬ, ਕੀ ਕਹੋਗੇ ਅੱਜ ਦੇ ਦਿਨ ਵਾਸਤੇ?
ਅੱਜ ਦੇ ਇਸ ਸ਼ਹੀਦੀ ਦਿਹਾੜੇ ਦੇ ਮੌਕੇ ਤੇ ਅਸੀਂ ਪੰਜਾਬ ਸਰਕਾਰ ਵੱਲੋਂ ਸਾਡੇ ਮਾਨਯੋਗ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਪਹੁੰਚੇ ਸੀ, ਉਹਨਾਂ ਦੇ ਨਾਲ ਮੈਂ ਵੀ ਇੱਥੇ ਹਾਜ਼ਰੀ ਲਵਾਈ ਹੈ। ਤੇ ਇਹ ਸ਼ਹੀਦੀ ਦਿਹਾੜਾ ਸਾਨੂੰ ਯਾਦ ਦਿਲਾਉਂਦਾ ਹੈ ਕਿ ਦੇਸ਼ ਦੇ ਲਈ ਜਿਵੇਂ ਸਾਡੇ ਪੁਰਖਿਆਂ ਨੇ ਕੁਰਬਾਨੀਆਂ ਦਿੱਤੀਆਂ ਨੇ, ਸਾਨੂੰ ਉਸ ਤੋਂ ਬੜੀ ਪ੍ਰੇਰਨਾ ਮਿਲਦੀ ਹੈ ਔਰ ਸਾਨੂੰ ਵੀ ਮਤਲਬ ਹੈ ਹਿੰਮਤ ਹੌਸਲੇ ਨਾਲ ਜੀਵਨ ਬਤੀਤ।